ਇੱਕ ਮਿੰਟ ਗੱਲ ਸੁਣੋ, ਆ ਵੀ ਕਰੋੜਾਂ ਰੁਪਈਆ ਆਈ ਜਾਂਦਾ ਨਾ।
ਪੈਨਸ਼ਨਾਂ ਅਸੀਂ ਅੱਗੇ ਦਿੰਦੇ ਮਹੀਨੇ ਦੇ ਮਹੀਨੇ, ਹੁਣ ਪੈਨਸ਼ਨਾਂ ਵੀ ਖਾ ਗਏ, ਸਾਡੀਆਂ ਪੈਨਸ਼ਨਾਂ ਵੀ।
ਇਹ 1000 ਰੁਪਇਆ ਮਹੀਨਾ ਕਿੱਥੇ ਗਿਆ? ਜਿਹੜੇ ਵਾਅਦੇ ਕਰੇ ਸੀ।
ਦੋਨੇ ਪੁੱਤ ਦੋਨੇ ਖਾਂਦੇ ਆ।
ਨਸ਼ਾ ਬੰਦ ਨਹੀਂ ਹੋਇਆ?
ਨਹੀਂ ਹੋਇਆ, 1% ਨਹੀਂ ਹੋਇਆ।
ਬੋਲੋ, ਕਿੱਥੋਂ ਫੜਾਈਏ?
ਆ ਮਿੰਟ ਚ ਲੈ ਲੈਣਗੇ।
200-200 ਦੇ ਪੱਤੇ। ਇਹ ਕਹਿੰਦੇ ਮੈਂ ਚੱਲਾਂ ਮੇਰੇ ਨਾਲ ਤੇ ਮੈਂ ਫੜਾ ਦੂੰ, ਮੈਂ ਮਰਨੋਂ ਨਹੀਂ ਡਰਦੀ। ਮਾਰ ਮੈਨੂੰ ਪੁੱਤ ਵੀ ਦੇਣਗੇ, ਮਾਰ ਮੈਨੂੰ ਸਰਕਾਰ ਵੀ।
ਦੋਨੇ ਪੁੱਤ ਨਸ਼ਾ ਕਰਦੇ ਆ ਇਹਦੇ।
ਦੋਨੇ ਪੁੱਤ ਨਸ਼ਾ ਕਰਦੇ?
ਦੋਨੇ, ਦੋਨੇ।
ਬੰਦਾ ਇਹਦਾ ਵੱਜੋ ਰਹਿਤਾ ਹੈ।
ਕੰਮ ਮੇਰਾ ਬੰਦਾ ਕਰੇ ਨਾ ਕਰੇ।
2 ਕਿੱਲੇ ਵਾਹਣ ਦੇ ਇਹਨਾਂ ਕੋਲੇ, ਇਹ ਕੀ ਕਰਨ?
ਇਹਨੂੰ ਪੈਸੇ ਦਿੰਦੇ ਆ।
ਦੋ ਨੂੰਹਾਂ ਹੈ, ਉਹ ਭੁੱਖੀਆਂ ਮਰਦੀਆਂ, ਤਿੰਨ ਚਾਰ ਬੱਚੇ, ਇਹ ਕੀ ਕਰੇ?
ਦੋ ਪੁੱਤ ਦੋਨੇ ਨਸ਼ਾ ਕਰਦੇ।
ਹਾਂ, ਫੁੱਲ ਰਾਤ ਦਿਨ।
ਜਵਾਕ ਬੇਪਾਲਦੀ ਆ।
ਜਿਹੜਾ ਸਰਕਾਰ ਕਹਿੰਦੀ ਆ, ਉਹ ਕਿਹੜਾ ਨਸ਼ਾ ਬੰਦ ਹੋਇਆ?
ਕੀ ਪਤਾ, ਕੋਈ ਵੀ ਨਹੀਂ ਹੋਇਆ।
ਇਹਨਾਂ ਤਾਂ
ਡਰਾਮੇ, ਚਿੱਟਾ ਨਾ ਗੋਲੀ, ਡਰਾਮੇ ਆ।
ਕੰਧਾਂ ਤੇ ਫੋਟੋਆਂ ਲਾਤੀਆਂ ਕਿ WhatsApp ਭੇਜੋ। ਸਾਡੇ ਵਰਗੇ ਅਨਪੜ੍ਹ ਕਿਹਨੂੰ ਭੇਜਣੇ? ਸਾਡੀ ਤਾਂ ਗੁੱਤ ਪੁੱਤਾਂ ਦੇ ਹੱਥ 'ਚ ਹੁੰਦੀ ਆ, ਸਾਨੂੰ ਤਾਂ ਕੁੱਟਦੇ ਆ। ਨਸ਼ਾ ਕੇ ਅਸੀਂ ਵੋਟ
ਇੱਕ ਮਿੰਟ ਗੱਲ ਸੁਣੋ, ਆ ਵੀ ਕਰੋੜਾਂ ਰੁਪਈਆ ਆਈ ਜਾਂਦਾ ਨਾ।
ਪੈਨਸ਼ਨਾਂ ਅਸੀਂ ਅੱਗੇ ਦਿੰਦੇ ਮਹੀਨੇ ਦੇ ਮਹੀਨੇ, ਹੁਣ ਪੈਨਸ਼ਨਾਂ ਵੀ ਖਾ ਗਏ, ਸਾਡੀਆਂ ਪੈਨਸ਼ਨਾਂ ਵੀ।
ਇਹ 1000 ਰੁਪਇਆ ਮਹੀਨਾ ਕਿੱਥੇ ਗਿਆ? ਜਿਹੜੇ ਵਾਅਦੇ ਕਰੇ ਸੀ।
ਦੋਨੇ ਪੁੱਤ ਦੋਨੇ ਖਾਂਦੇ ਆ।
ਨਸ਼ਾ ਬੰਦ ਨਹੀਂ ਹੋਇਆ?
ਨਹੀਂ ਹੋਇਆ, 1% ਨਹੀਂ ਹੋਇਆ।
ਬੋਲੋ, ਕਿੱਥੋਂ ਫੜਾਈਏ?
ਆ ਮਿੰਟ ਚ ਲੈ ਲੈਣਗੇ।
200-200 ਦੇ ਪੱਤੇ। ਇਹ ਕਹਿੰਦੇ ਮੈਂ ਚੱਲਾਂ ਮੇਰੇ ਨਾਲ ਤੇ ਮੈਂ ਫੜਾ ਦੂੰ, ਮੈਂ ਮਰਨੋਂ ਨਹੀਂ ਡਰਦੀ। ਮਾਰ ਮੈਨੂੰ ਪੁੱਤ ਵੀ ਦੇਣਗੇ, ਮਾਰ ਮੈਨੂੰ ਸਰਕਾਰ ਵੀ।
ਦੋਨੇ ਪੁੱਤ ਨਸ਼ਾ ਕਰਦੇ ਆ ਇਹਦੇ।
ਦੋਨੇ ਪੁੱਤ ਨਸ਼ਾ ਕਰਦੇ?
ਦੋਨੇ, ਦੋਨੇ।
ਬੰਦਾ ਇਹਦਾ ਵੱਜੋ ਰਹਿਤਾ ਹੈ।
ਕੰਮ ਮੇਰਾ ਬੰਦਾ ਕਰੇ ਨਾ ਕਰੇ।
2 ਕਿੱਲੇ ਵਾਹਣ ਦੇ ਇਹਨਾਂ ਕੋਲੇ, ਇਹ ਕੀ ਕਰਨ?
ਇਹਨੂੰ ਪੈਸੇ ਦਿੰਦੇ ਆ।
ਦੋ ਨੂੰਹਾਂ ਹੈ, ਉਹ ਭੁੱਖੀਆਂ ਮਰਦੀਆਂ, ਤਿੰਨ ਚਾਰ ਬੱਚੇ, ਇਹ ਕੀ ਕਰੇ?
ਦੋ ਪੁੱਤ ਦੋਨੇ ਨਸ਼ਾ ਕਰਦੇ।
ਹਾਂ, ਫੁੱਲ ਰਾਤ ਦਿਨ।
ਜਵਾਕ ਬੇਪਾਲਦੀ ਆ।
ਜਿਹੜਾ ਸਰਕਾਰ ਕਹਿੰਦੀ ਆ, ਉਹ ਕਿਹੜਾ ਨਸ਼ਾ ਬੰਦ ਹੋਇਆ?
ਕੀ ਪਤਾ, ਕੋਈ ਵੀ ਨਹੀਂ ਹੋਇਆ।
ਇਹਨਾਂ ਤਾਂ
ਡਰਾਮੇ, ਚਿੱਟਾ ਨਾ ਗੋਲੀ, ਡਰਾਮੇ ਆ।
ਕੰਧਾਂ ਤੇ ਫੋਟੋਆਂ ਲਾਤੀਆਂ ਕਿ WhatsApp ਭੇਜੋ। ਸਾਡੇ ਵਰਗੇ ਅਨਪੜ੍ਹ ਕਿਹਨੂੰ ਭੇਜਣੇ? ਸਾਡੀ ਤਾਂ ਗੁੱਤ ਪੁੱਤਾਂ ਦੇ ਹੱਥ 'ਚ ਹੁੰਦੀ ਆ, ਸਾਨੂੰ ਤਾਂ ਕੁੱਟਦੇ ਆ। ਨਸ਼ਾ ਕੇ ਅਸੀਂ ਵੋਟ
ਇੱਕ ਮਿੰਟ ਗੱਲ ਸੁਣੋ, ਆ ਵੀ ਕਰੋੜਾਂ ਰੁਪਈਆ ਆਈ ਜਾਂਦਾ ਨਾ।
ਪੈਨਸ਼ਨਾਂ ਅਸੀਂ ਅੱਗੇ ਦਿੰਦੇ ਮਹੀਨੇ ਦੇ ਮਹੀਨੇ, ਹੁਣ ਪੈਨਸ਼ਨਾਂ ਵੀ ਖਾ ਗਏ, ਸਾਡੀਆਂ ਪੈਨਸ਼ਨਾਂ ਵੀ।
ਇਹ 1000 ਰੁਪਇਆ ਮਹੀਨਾ ਕਿੱਥੇ ਗਿਆ? ਜਿਹੜੇ ਵਾਅਦੇ ਕਰੇ ਸੀ।
ਦੋਨੇ ਪੁੱਤ ਦੋਨੇ ਖਾਂਦੇ ਆ।
ਨਸ਼ਾ ਬੰਦ ਨਹੀਂ ਹੋਇਆ?
ਨਹੀਂ ਹੋਇਆ, 1% ਨਹੀਂ ਹੋਇਆ।
ਬੋਲੋ, ਕਿੱਥੋਂ ਫੜਾਈਏ?
ਆ ਮਿੰਟ ਚ ਲੈ ਲੈਣਗੇ।
200-200 ਦੇ ਪੱਤੇ। ਇਹ ਕਹਿੰਦੇ ਮੈਂ ਚੱਲਾਂ ਮੇਰੇ ਨਾਲ ਤੇ ਮੈਂ ਫੜਾ ਦੂੰ, ਮੈਂ ਮਰਨੋਂ ਨਹੀਂ ਡਰਦੀ। ਮਾਰ ਮੈਨੂੰ ਪੁੱਤ ਵੀ ਦੇਣਗੇ, ਮਾਰ ਮੈਨੂੰ ਸਰਕਾਰ ਵੀ।
ਦੋਨੇ ਪੁੱਤ ਨਸ਼ਾ ਕਰਦੇ ਆ ਇਹਦੇ।
ਦੋਨੇ ਪੁੱਤ ਨਸ਼ਾ ਕਰਦੇ।
ਦੋਨੇ ਦੋਨੇ।
ਬੰਦਾ ਇਹਦਾ ਵੱਜੋ ਰਹਤਾ ਹੈ।
ਕੰਮ ਮੇਰਾ ਬੰਦਾ ਕਰੇ ਨਾ ਕਰੇ।
ਦੋ ਕਿੱਲੇ ਵਾਹਣ ਦੇ ਇਹਨਾਂ ਕੋਲੇ, ਇਹ ਕੀ ਕਰਨ?
ਇਹਨੂੰ ਪੈਸੇ ਦਿੱਤੇ ਆ।
ਦੋ ਨੂੰਹਾਂ ਹੈ, ਉਹ ਭੁੱਖੀਆਂ ਮਰਦੀਆਂ, ਤਿੰਨ ਚਾਰ ਬੱਚੇ, ਇਹ ਕੀ ਕਰੇ?
ਦੋ ਪੁੱਤ ਦੋਨੇ ਨਸ਼ਾ ਕਰਦੇ।
ਹਾਂ, ਫੁੱਲ ਰਾਤ ਦੇਣਾ।
ਜਵਾਕ ਬੇਪਾਲਦੀ ਆ।
ਜਿਹੜਾ ਸਰਕਾਰ ਕਹਿੰਦੀ ਆ, ਉਹ ਕਿਹੜਾ ਨਸ਼ਾ ਬੰਦ ਹੋਇਆ?
ਕੀ ਪਤਾ, ਕੋਈ ਵੀ ਨਹੀਂ ਹੋਇਆ।
ਇਹਨਾਂ ਤਾਂ
ਨਾ ਚਿੱਟਾ ਨਾ ਗੋਲੀ, ਡਰਾਮੇ ਆ।
ਤੇ ਫੋਟੋਆਂ ਲਾਤੀਆਂ ਕਿ WhatsApp ਭੇਜੋ। ਸਾਡੇ ਵਰਗੇ ਅਨਪੜ੍ਹ ਕਿਹਨੂੰ ਭੇਜਣੇ? ਸਾਡੀ ਤਾਂ ਗੁੱਤ ਪੁੱਤਾਂ ਦੇ ਹੱਥ 'ਚ ਹੁੰਦੀ ਆ, ਸਾਨੂੰ ਤਾਂ ਕੁੱਟਦੇ ਆ। ਮੈਂ ਤਾਂ ਚੁੱਪ ਕਰ ਨਸ਼ਾ ਕੇ ਅਸੀਂ ਵੋਟ।